ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਦੇ ਵਿੱਚ ਇਸ ਵੇਲੇ ਜ਼ਿਮੀਂਦਾਰ ਯੂਰੀਏ ਦੀ ਪਹਿਲੀ ਕਿਸ਼ਤ ਜਿਹੜੀ ਪਾ ਰਹੇ ਨੇ ਤੇ ਵੱਖ-ਵੱਖ ਕੰਪਨੀਆਂ ਦੇ ਜਿਹੜੇ ਕਰਿੰਦੇ ਨੇ ਜਾਂ ਏਜੰਟ ਨੇ, ਸੇਲਜ਼ਮੈਨ ਨੇ, ਉਹ ਜ਼ਿਮੀਂਦਾਰਾਂ ਦੇ ਖੇਤਾਂ ਤੱਕ ਆ ਕੇ ਜ਼ਿਮੀਂਦਾਰਾਂ ਨੂੰ ਸਮਝਾ ਰਹੇ ਨੇ, ਤੂੰ ਯੂਰੀਏ ਦੀ ਪਹਿਲੀ ਕਿਸ਼ਤ ਦੇ ਨਾਲ ਆਹ ਪ੍ਰੋਡਕਟ ਜਿਹੜਾ ਸਾਡੀ ਕੰਪਨੀ ਦਾ ਵਰਤ, ਇਹਦੇ ਨਾਲ ਤੈਨੂੰ ਨਾ ਪੋਟਾਸ਼ ਪਾਉਣ ਦੀ ਲੋੜ ਹੈ, ਨਾ ਜ਼ਿੰਕ ਤੱਤ ਪਾਉਣ ਦੀ ਲੋੜ ਹੈ, ਨਾ ਫਾਸਫੋਰਸ ਵਾਲੀ ਕਿਸੇ ਖਾਦ ਦੀ ਲੋੜ ਹੈ। ਸਾਰੀਆਂ ਹੀ ਖਾਦਾਂ ਇੱਕੋ ਹੀ ਪ੍ਰੋਡਕਟ ਦੇ ਨਾਲ ਪੂਰੀਆਂ ਹੋ ਜਾਣਗੀਆਂ ਤੇ ਸਸਤਾ ਪਊ। ਝੋਨਾ ਜਿਹੜਾ ਤੇਰਾ 10 ਦਿਨਾਂ ਦੇ ਵਿੱਚ ਹੀ ਪੂਰਾ ਫਟਾਰਾ ਕਰ ਲੂਗਾ, ਯੂਰੀਆ ਦੇ ਵਿੱਚ ਹੀ ਰਲਾ ਕੇ ਹੁਣ ਇਹਨੂੰ ਪਾ ਦੇ। ਤੇ ਬਹੁਤ ਸਾਰੇ ਜ਼ਿਮੀਂਦਾਰ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਫਟਾਰੇ ਦੇ ਵਾਸਤੇ ਯੂਰੀਏ ਦੇ ਵਿੱਚ ਰਲਾ ਰਲਾ ਕੇ ਵੱਖ-ਵੱਖ ਪ੍ਰੋਡਕਟ ਜਿਹੜੇ ਵਰਤ ਰਹੇ ਨੇ। ਸੋ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਇਹਨਾਂ ਪ੍ਰੋਡਕਟਾਂ ਦੀ ਸੱਚਾਈ ਕੀ ਹੈ, ਕੀ ਇਹਨਾਂ ਨਾਲ ਵਾਕਈ ਆਪਣੀ ਫਸਲ ਦੇ ਵਿੱਚ ਫਟਾਰਾ ਹੁੰਦਾ ਜਾਂ ਆਪਾਂ ਨੂੰ ਬਾਕੀ ਤੱਤਾਂ ਦੀ ਜ਼ਰੂਰਤ ਨਹੀਂ ਹੈਗੀ, ਜਾਂ ਫਸਲ ਦੇ ਵਿੱਚ ਜਦੋਂ ਆਪਾਂ ਯੂਰੀਏ ਦੀ ਪਹਿਲੀ ਕਿਸ਼ਤ ਪਾ ਰਹੇ ਹਾਂ ਤਾਂ ਕਿਹੜੇ-ਕਿਹੜੇ ਤੱਤ ਵਰਤਣੇ ਨੇ, ਕਿਹੜੇ-ਕਿਹੜੇ ਪ੍ਰੋਡਕਟ ਆਪਾਂ ਯੂਰੀਏ ਦੀ ਪਹਿਲੀ ਕਿਸ਼ਤ ਦੇ ਵਿੱਚ ਪਾਉਣੇ ਨੇ ਜਾਂ ਅਗਲੀਆਂ ਕਿਸ਼ਤਾਂ ਦੇ ਵਿੱਚ ਪਾਉਣੇ ਨੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸੋ ਜਿਹੜੇ ਵੀ ਕਿਸਾਨ ਵੀਰ ਚੈਨਲ ਦੇ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਹੈ ਜਿਹੜਾ ਉਹ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਆਪਾਂ ਨੂੰ ਮਿਲਦਾ ਰਹੇ। ਦੋਸਤੋ, ਜੇ ਆਪਾਂ ਮੁੱਢਲੇ ਤੌਰ ਤੇ ਦੇਖਦੇ ਹਾਂ, ਆਪਣੀ ਝੋਨੇ ਦੀ ਫਸਲ ਦੇ ਵਾਸਤੇ ਚਾਰ ਮੇਨ ਤੱਤਾਂ ਦੀ ਲੋੜ ਪੈਂਦੀ ਹੈ। ਨਾਈਟ੍ਰੋਜਨ ਦੀ ਲੋੜ ਆ, ਉਹਦੇ ਵਾਸਤੇ ਆਪਾਂ ਯੂਰੀਆ ਵਰਤਦੇ ਹਾਂ। ਫਾਸਫੋਰਸ ਦੀ ਲੋੜ ਆ, ਉਹਦੇ ਵਾਸਤੇ ਡੀਏਪੀ ਜਾਂ ਸੁਪਰ ਖਾਦ ਦੀ ਵਰਤੋਂ ਕਰਦੇ ਹਾਂ। ਤੀਸਰੀ ਮੇਨ ਤੱਤ ਜਿਹੜਾ ਪੋਟਾਸ਼ ਤੱਤ ਆ ਜਾਂਦਾ, ਉਹਦੇ ਵਾਸਤੇ ਆਪਾਂ ਮਿਊਰੇਟ ਆਫ ਪੋਟਾਸ਼ ਵਰਤਦੇ ਹਾਂ। ਕਾਫੀ ਸਾਰੀਆਂ ਜ਼ਮੀਨਾਂ ਦੇ ਵਿੱਚ ਜ਼ਿੰਕ ਤੱਤ ਦੀ ਜਿਹੜੀ ਘਾਟ ਆਉਣ ਲੱਗ ਗਈ, ਉਹਦੇ ਵਾਸਤੇ ਆਪਾਂ ਜ਼ਿੰਕ ਵਰਤਦੇ ਹਾਂ। ਕਈ ਕਈ ਤਰ੍ਹਾਂ ਦੇ ਜ਼ਿੰਕ ਜਿਹੜੇ ਬਾਜ਼ਾਰ ਚੋਂ ਆਪਾਂ ਨੂੰ ਮਿਲਦੇ ਨੇ, ਆਪਾਂ ਉਹ ਵਰਤਦੇ ਹਾਂ। ਹੁਣ ਬਾਜ਼ਾਰ ਦੇ ਵਿੱਚ ਜਾਂ ਵੱਖ-ਵੱਖ ਕੰਪਨੀਆਂ ਦੇ ਕਰਿੰਦੇ ਜਿਹੜੇ ਜ਼ਿਮੀਂਦਾਰਾਂ ਨੂੰ ਆ ਕੇ ਸਮਝਾਉਂਦੇ ਨੇ ਜਾਂ ਜ਼ਿਮੀਂਦਾਰ ਉਹਨਾਂ ਦੇ ਕਹੇ ਤੇ ਲੱਗ ਕੇ ਇਹ ਚੀਜ਼ਾਂ ਵਰਤਦੇ ਵੀ ਨੇ, ਉਹਨਾਂ ਦੀ ਸੱਚਾਈ ਕੀ ਆ? ਜਦੋਂ ਆਪਾਂ ਨੂੰ ਇਹ ਦੱਸਿਆ ਜਾਂਦਾ ਵੀ ਆਹ ਪ੍ਰੋਡਕਟ ਤੂੰ ਪਾ ਲਾ, ਇਹਦੇ ਨਾਲ ਤੇਰੀ ਪੋਟਾਸ਼ ਦੀ ਲੋੜ ਪੂਰੀ ਹੋ ਜੂ, ਨਾ ਤੈਨੂੰ ਜ਼ਿੰਕ ਪਾਉਣ ਦੀ ਲੋੜ ਹੈ, ਨਾ ਡੀਏਪੀ ਦੀ ਜ਼ਰੂਰਤ ਹੈ, ਬੂਟਾ ਤੇਰਾ ਪੂਰਾ ਬੂਝਾ ਕਰੂਗਾ। ਹੁਣ ਜੇ ਆਪਾਂ ਜ਼ਰੂਰਤਾਂ ਦੇ ਹਿਸਾਬ ਨਾਲ ਦੇਖਦੇ ਹਾਂ, ਪੋਟਾਸ਼ ਤੱਤ ਦੇ ਬਾਰੇ ਤੁਸੀਂ ਜਾਣਦੇ ਹੋ ਸਾਰੇ, ਪੋਟਾਸ਼ ਤੱਤ ਆਪਾਂ ਜ਼ਿਆਦਾਤਰ ਮਿਊਰੇਟ ਆਫ ਪੋਟਾਸ਼ ਤੋਂ ਲੈਂਦੇ ਹਾਂ, 20 ਕਿਲੋ ਨਾਲ ਆਪਣੀ ਜ਼ਰੂਰਤ ਪੂਰੀ ਹੁੰਦੀ ਆ। ਇਸੇ ਤਰ੍ਹਾਂ ਜ਼ਿੰਕ ਹੈ, ਜ਼ਿੰਕ ਆਪਾਂ ਜਾਂ 33% ਵਰਤਦੇ ਜਾਂ 21% ਵਰਤਦੇ ਹਾਂ। 8 ਤੋਂ 10 ਕਿਲੋ ਨਾਲ ਆਪਣੀ ਜ਼ਿੰਕ ਦੀ ਜ਼ਰੂਰਤ ਪੂਰੀ ਹੁੰਦੀ ਆ, ਤਾਂ ਬੂਟਾ ਚੱਲਦਾ। ਹੁਣ ਜਿਹੜੇ ਪ੍ਰੋਡਕਟ ਆਪਾਂ ਨੂੰ ਦਿੱਤੇ ਜਾਂਦੇ ਨੇ, ਤੁਸੀਂ ਧਿਆਨ ਦਿਓ ਉਹਨਾਂ ਦੇ ਵਿੱਚ ਕਿੰਨੀ ਕੁ ਮਾਤਰਾ ਦੇ ਵਿੱਚ ਇਹ ਤੱਤ ਹੈਗੇ ਆ। ਇਹਨਾਂ ਦੇ ਵਿੱਚ ਕੁਝ ਵੀ ਨਹੀਂ ਹੈਗਾ।
ਇਹ ਆਪਾਂ ਨੂੰ ਸਿਰਫ ਤੇ ਸਿਰਫ ਮੂਰਖ ਬਣਾਇਆ ਜਾ ਰਿਹਾ ਹੈ, ਚੰਗੇ ਪੈਸੇ ਬਣਾਉਣ ਦਾ ਇਹ ਜਿਹੜਾ ਸਾਧਨ ਬਣਿਆ ਹੋਇਆ। ਸੋ ਜਦੋਂ ਵੀ ਆਪਾਂ ਯੂਰੀਆ ਪਾਉਣਾ ਹੈ, ਯੂਰੀਏ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਡਕਟ ਪਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਇਹ ਰੰਗ ਬਰੰਗੇ ਪ੍ਰੋਡਕਟ ਨੇ, ਰੰਗ ਬਰੰਗੇ ਪੈਕਿੰਗ ਦੇ ਵਿੱਚ ਇਹਨਾਂ ਨੂੰ ਪੈਕ ਕਰਕੇ ਆਪਾਂ ਨੂੰ ਦਿੱਤਾ ਜਾਂਦਾ, ਲੁਭਾਉਣੇ ਜੇ ਉਹਦੇ ਉੱਪਰ ਜਿਹੜੀਆਂ ਤਸਵੀਰਾਂ ਬਣਾਈਆਂ ਜਾਂਦੀਆਂ ਨੇ। ਸੋ ਜ਼ਿਮੀਂਦਾਰਾਂ ਨੂੰ ਪੁਚਲਾ ਲਿਆ ਜਾਂਦਾ। ਸੋ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਡੱਕਾ ਫਾਇਦਾ ਨਹੀਂ ਹੈਗਾ ਜ਼ਿਮੀਂਦਾਰਾਂ ਨੂੰ, ਇਹਦੇ ਵਿੱਚੋਂ ਕੁਝ ਨਹੀਂ ਆਪਾਂ ਨੂੰ ਕੱਢਣ ਪਾਉਣ ਨੂੰ ਹੈਗਾ। ਦੇਖੋ, ਇਹ ਗੱਲ ਤਾਂ ਆਪਾਂ ਸਾਰੇ ਹੀ ਧਿਆਨ ਨਾਲ ਜਾਣਦੇ ਹਾਂ, ਜੇਕਰ ਕੋਈ ਆਪਾਂ ਨੂੰ ਇਹ ਕਹੇ ਆ ਕੇ ਵੀ ਤੁਹਾਡਾ ਬੱਚਾ 1 ਸਾਲ ਦਾ, ਉਹਨੂੰ ਆ ਜਿਹੜੀ ਸ਼ੀਸ਼ੀ ਦਵਾਈ ਦੀ ਦਿਓ ਤੇ ਉਹ 1 ਮਹੀਨੇ ਦੇ ਵਿੱਚ ਹੀ 6 ਇੰਚ ਉਹਦੀ ਹਾਈਟ ਵਧ ਜੂਗੀ ਜਾਂ ਉਹਦਾ 8-10 ਕਿਲੋ ਵਜ਼ਨ ਵਧ ਜੂ, ਤੁਸੀਂ ਉਹ ਤੋਂ ਉਹ ਦਵਾਈ ਲੈ ਕੇ ਵਰਤੋਗੇ? ਤੁਸੀਂ ਕਹੋਗੇ, ਉਹਨੂੰ ਸਮਝਾਓਗੇ, ਭਾਈ ਇਹਦੇ ਨਾਲ 1 ਮਹੀਨੇ ਦੇ ਵਿੱਚ ਕਿਸ ਤਰ੍ਹਾਂ ਵੱਧ ਸਕਦਾ? ਜਿਹੜੀ ਹਾਈਟ 3-4 ਸਾਲ ਦੇ ਵਿੱਚ ਵਧਣੀ ਆ, ਉਹ 1 ਮਹੀਨੇ ਦੇ ਵਿੱਚ ਕਿਸ ਤਰ੍ਹਾਂ ਵੱਧ ਜੂ? ਉਹਨੂੰ ਤਾਂ ਆਪਾਂ ਕਈ ਤਰ੍ਹਾਂ ਦੇ ਸਵਾਲ ਕਰਦੇ ਹਾਂ, ਪਰ ਜਿਹੜੇ ਆਪਾਂ ਨੂੰ ਇਸ ਤਰ੍ਹਾਂ ਦੇ ਪ੍ਰੋਡਕਟ ਦਿੱਤੇ ਜਾ ਰਹੇ ਨੇ, ਉਹ ਲਿਆ ਕੇ ਚੁੱਪ ਚਪੀਤੇ ਆਪਾਂ ਫਸਲ ਦੇ ਵਿੱਚ ਵਰਤ ਲੈਂਦੇ ਹਾਂ। ਆਪਾਂ ਨੂੰ ਇਹ ਚੀਜ਼ ਸਮਝਣ ਦੀ ਲੋੜ ਹੈ, ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹੀ ਚੀਜ਼ ਆਪਾਂ ਫਸਲ ਨੂੰ ਦਈਏ। ਸੋ ਜਿਹੜੀਆਂ ਮੇਨ ਜ਼ਰੂਰਤ ਆ, ਉਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਪੋਟਾਸ਼ ਦੀ ਲੋੜ ਹੈ, ਝੋਨੇ ਦੇ ਵਿੱਚ ਜ਼ਿੰਕ ਤੱਤ ਦੀ ਲੋੜ ਹੈ, ਇਹਨਾਂ ਦੋ ਵੱਡੇ ਤੱਤਾਂ ਦੀ ਲੋੜ ਹੈ। ਤੀਸਰੀ ਆਪਾਂ ਨੂੰ ਡੀਏਪੀ ਦੀ ਲੋੜ ਹੈ। ਡੀਏਪੀ ਜੇ ਆਪਾਂ ਕਣਕ ਦੇ ਵਿੱਚ ਵਰਤਿਆ ਹੋਇਆ ਫਿਰ ਕੋਈ ਜ਼ਰੂਰਤ ਹੀ ਨਹੀਂ, ਜੇ ਨਹੀਂ ਵਰਤਿਆ, ਕਣਕ 'ਚ ਘੱਟ ਮਾਤਰਾ 'ਚ ਵਰਤਿਆ ਹੋਇਆ ਤਾਂ 25-26 ਕਿਲੋ ਅੱਧਾ ਗੱਟਾ ਤੁਸੀਂ ਡੀਏਪੀ ਦਾ ਵਰਤ ਲਓ ਤੇ ਆਪਣੀਆਂ ਸਾਰੀਆਂ ਖਾਦਾਂ ਜਿਹੜੀਆਂ ਪੂਰੀਆਂ ਹੋ ਜਾਣਗੀਆਂ, ਕੁਛ ਪਾਉਣ ਦੀ ਜ਼ਰੂਰਤ ਨਹੀਂ। ਸੋ ਖੇਤ ਦੇ ਵਿੱਚ ਯੂਰੀਆ ਦੀ ਜੇ ਤੁਸੀਂ ਪਹਿਲੀ ਕਿਸ਼ਤ ਪਾ ਰਹੇ ਹੋ, ਜੇ ਪੋਟਾਸ਼ ਤੱਤ, ਜ਼ਿੰਕ ਤੱਤ ਤੁਸੀਂ ਪਾ ਚੁੱਕੇ ਹੋ ਤਾਂ ਕੁਛ ਵੀ ਨਾਲ ਪਾਉਣ ਦੀ ਲੋੜ ਨਹੀਂ। ਨਹੀਂ ਤਾਂ ਫਿਰ 20 ਕਿਲੋ ਮਿਊਰੇਟ ਆਫ ਪੋਟਾਸ਼ ਪਾ ਲਓ, 8 ਤੋਂ 10 ਕਿਲੋ ਜ਼ਿੰਕ, 33% ਵਾਲਾ 7-8 ਕਿਲੋ ਨਾਲ ਸਰ ਜੂ, 10 21% ਵਾਲਾ 10 ਕਿਲੋ ਜ਼ਿੰਕ ਪਾ ਲਓ, ਹੋਰ ਕਾਸੇ ਚੀਜ਼ ਦੀ ਜ਼ਰੂਰਤ ਨਹੀਂ। ਹਾਂ, ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ ਖੜਨ ਦੀ ਪ੍ਰੋਬਲਮ ਹੈ, ਰੇਤਲੀਆਂ ਜ਼ਮੀਨਾਂ ਨੇ, ਉਹਨਾਂ ਜ਼ਮੀਨਾਂ ਦੇ ਵਿੱਚ ਲੋਹੇ ਤੱਤ ਦੀ ਘਾਟ ਆ ਜਾਂਦੀ ਹੈ, ਜ਼ਿੰਕ ਤੱਤ ਦੀ ਨਾਲ ਹੀ ਘਾਟ ਆ ਜਾਂਦੀ ਹੈ, ਉਹਨਾਂ ਦੇ ਵਿੱਚ ਜ਼ਿੰਕ ਤੇ ਲੋਹੇ ਦੀਆਂ ਸਪਰੇਆਂ ਤੁਸੀਂ ਕਰ ਦੋਗੇ ਤਾਂ ਉਹ ਪੂਰੀ ਹੋ ਜੂ। ਇਹਨਾਂ ਪ੍ਰੋਡਕਟਾਂ ਦੇ ਪਿੱਛੇ ਨਹੀਂ ਲੱਗਣਾ। ਯੂਰੀਆ ਦੀ ਹੁਣ ਤੁਸੀਂ ਪਹਿਲੀ ਕਿਸ਼ਤ ਪਾ ਰਹੇ ਹੋ, ਬਿਲਕੁਲ ਕੱਲੀ 35 ਤੋਂ 40 ਕਿਲੋ ਯੂਰੀਆ ਨਾਲ ਹੀ ਆਪਣਾ ਚੱਲ ਜਾਣਾ। ਜੇ ਜ਼ਿਆਦਾ ਚਾਹੁੰਦੇ ਤਾਂ ਇੱਕ ਗੱਟਾ ਇੱਕ ਕਿੱਲੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਸੋ ਹੋਰ ਕੁਝ ਵੀ ਤੱਤ ਨਾਲ ਪਾਉਣ ਦੀ ਜ਼ਰੂਰਤ ਨਹੀਂ ਜੇ ਇਹ ਤੱਤ ਤੁਸੀਂ ਵਰਤੇ ਨੇ। ਨਹੀਂ ਤਾਂ ਤੁਸੀਂ ਜੇ ਨਹੀਂ ਵਰਤੇ ਤਾਂ ਨਾਲ ਰਲਾ ਕੇ ਵੀ ਵਰਤ ਸਕਦੇ ਹੋ। ਜ਼ਿੰਕ ਯੂਰੀਆ ਦੇ ਨਾਲ ਜੇ ਰਲਾ ਕੇ ਪਾਓਗੇ ਤਾਂ ਪਾਣੀ ਛੱਡ ਜਾਂਦਾ, ਜਲਦੀ ਨਾਲ ਪਾਓ, ਜਾਂ 33% ਵਾਲਾ ਪਾ ਲਓ, ਉਹ ਤੁਸੀਂ ਪਾ ਸਕਦੇ ਹੋ। ਪੋਟਾਸ਼ ਯੂਰੀਆ ਦੇ ਨਾਲ ਰਲਾ ਕੇ ਵਰਤਿਆ ਹੀ ਜਾ ਸਕਦਾ। ਸੋ ਜੇ ਇਹਨਾਂ ਖਾਦਾਂ ਦੀ ਜਿਨ੍ਹਾਂ ਦੀ ਜ਼ਰੂਰਤ ਆ, ਉਹਨਾਂ ਖਾਦਾਂ ਵੱਲ ਹੀ ਆਪਾਂ ਧਿਆਨ ਦਈਏ। ਬਾਜ਼ਾਰ ਦੇ ਵਿੱਚੋਂ ਅਲੱਗ ਤਰ੍ਹਾਂ ਦਾ ਬਹੁਤ ਘਾਹ ਫੂਸ ਮਿਲ ਰਿਹਾ ਹੈ, ਜ਼ਿਮੀਂਦਾਰਾਂ ਦੀ ਜੇਬ ਦੇ ਉੱਤੇ ਹਰ ਇੱਕ ਦੀ ਅੱਖ ਆ ਇਸ ਵੇਲੇ। ਸੋ ਸੋਚ ਸਮਝ ਕੇ ਚੱਲਣਾ ਤੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਆਪਾਂ ਵਰਤਣੀ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।